ਚੱਲ, ਤੈਨੂੰ ਮੈਂ ਕਿਹਾ ਤੁਰ ਪਾ ਗਾਂਹ ਨੂੰ, ਸੁਣਦਾ ਹੀ ਨਹੀਂ ਗੱਲ। ਚੱਲ ਅੰਦਰ ਜਾ ਕੇ ਦੇਖ ਤਾਂ ਸਹੀ। ਚੱਲ। ਐਵੇਂ ਖੜ ਜਾ, ਚੱਲ ਚੱਲ ਚੱਲ, ਤੈਨੂੰ ਕੀ ਕਿਹਾ, ਚੱਲ।
ਉਹ ਭਾਈ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਕਾਹਨੂੰ ਕੁੜੀ ਨੂੰ ਕੁੱਟੀ ਜਾਂਦਾ ਹੈ?
ਮੈਂ ਕਾਹਨੂੰ ਕੁੱਟਦਾ ਜੀ, ਇਹ ਕੁੱਟਦੀ ਆ ਮੈਨੂੰ।
ਕੀ ਗੱਲ ਹੋ ਗਈ ਭਾਈ?
ਬਾਊ ਜੀ, ਮੈਂ ਕਿੰਨੇ ਵਾਰੀ ਕਹਤਾ, ਮੈਂ ਕਿਹਾ ਜਾ ਕੇ ਟੈਲਾਂ ਦਾ ਰੇਟ ਤਾਂ ਪੁੱਛ ਲੈ ਇੱਕ ਵਾਰੀ, ਨਾਲੇ ਦੇਖ ਆ। ਆਉਂਦਾ ਨਹੀਂ ਸੀ, ਧੱਕੇ ਨਾਲ ਲੈ ਕੇ ਆਈ ਆ।
ਹਲੇ ਤਾਂ ਰੋੜੀ ਵੀ ਨਹੀਂ ਕੁੱਟੀ ਜੀ, ਕਾਹਲੀ ਕਰਦੀ ਐ।
ਕੋਈ ਨਹੀਂ ਬਾਈ, ਰੋੜੀ ਨਹੀਂ ਕੁੱਟੀ, ਕੁੱਟ ਜੂਗੀ। ਜਦੋਂ ਕਹਿਣ ਲੱਗ ਰਹੇ ਨੇ ਵੀ ਟੈਲਾਂ ਦਾ ਰੇਟ ਪੁੱਛ ਲਓ, ਪੁੱਛਣ 'ਚ ਕੋਈ ਹਰਜ ਨਹੀਂ। ਚਾਹੇ ਤੁਸੀਂ 10 ਦਿਨਾਂ ਨੂੰ ਲਿਜਾਣੀਆਂ ਨੇ, ਚਾਹੇ 4 ਦਿਨਾਂ ਨੂੰ ਲਿਜਾਣੀਆਂ ਨੇ, ਰੇਟ ਪੁੱਛਣ ਦਾ ਕੋਈ ਹਰਜ ਨਹੀਂ, ਚੀਜ਼ ਦੇਖਣ ਦਾ ਕੋਈ ਹਰਜ ਨਹੀਂ।
ਇਹ ਤਾਂ ਗੱਲ ਥੋੜੀ।
ਕੋਈ ਨਹੀਂ, ਲੜੋ ਨਾ ਭਾਈ, ਤੁਹਾਨੂੰ ਸਾਰਾ ਰੇਟ ਦੱਸ ਦਿੰਦੇ ਆ, ਸਾਰੀ ਚੀਜ਼ ਦਿਖਾ ਦਿੰਦੇ ਆ।
ਲੈ ਚੱਲ ਫਿਰ ਅੰਦਰ ਜਾ ਕੇ ਦੇਖ ਕਿੰਨੀਆਂ ਟੈਲਾਂ ਨੇ।
ਆ ਜਾਓ, ਆ ਜਾਓ, ਆ ਜਾਓ।
ਸੋਹਣੀਆਂ ਨੇ। ਹਾਂ, ਆ ਜਾ, ਆ ਜਾ, ਚੱਲ ਚੱਲ ਚੱਲ। ਹਾਏ ਮੈਂ ਮਰ ਜਾਂ, ਦੇਖ ਦੇਖ ਕਿੰਨੀਆਂ ਸੋਹਣੀਆਂ ਸੋਹਣੀਆਂ ਟੈਲਾਂ ਨੇ, ਦੇਖ।
ਆ ਦੇਖੋ ਭਾਈ, ਇਹ ਅੰਦਰ ਲੱਗਣ ਵਾਲੀ ਟਾਇਲ ਹੈ, ਜਿਹੜੀ ਕੋਠੀ ਦੇ ਅੰਦਰ ਲੱਗਣੀ ਹੈ ਤੁਹਾਡੇ।
ਥੱਲੇ ਫਰਸ਼ ਤੇ?
ਕਮਰਿਆਂ 'ਚ, ਹਾਂਜੀ, ਕਮਰਿਆਂ 'ਚ, ਡਰਾਇੰਗ ਰੂਮ 'ਚ, ਰਸੋਈ 'ਚ, ਸਾਰੇ ਕਿਤੇ ਇਹੀ ਟਾਇਲ ਲੱਗਣੀ ਹੈ। ਇਹਦਾ ਸਾਈਜ਼ ਹੈ 2 ਬਾਈ 4।
ਰੇਟ ਕੀ ਹੈ ਜੀ ਇਹਦਾ?
ਰੇਟ ਵੀ ਦੱਸ ਦਾਂਗੇ, ਤੁਸੀਂ ਦੇਖੋ। ਇਹ 'ਚ ਸਾਡੇ ਲਵੇ ਬਹੁਤ ਸੋਹਣੇ ਸੋਹਣੇ 50, 100 ਤੋਂ ਉੱਤੇ ਡਿਜ਼ਾਈਨ ਨੇ ਸਾਡੇ ਲਵੇ ਇਹਦੇ ਵਿੱਚ।
ਜੀ, ਉਹ ਤਾਂ ਮੈਨੂੰ ਦੱਸਿਆ ਵੀ ਡਿਜ਼ਾਈਨ ਤਾਂ ਤੁਹਾਡੇ ਕੋਲੇ ਬਾਹਲੇ ਜ਼ਿਆਦੇ ਨੇ। ਮੈਨੂੰ ਐਂ ਦੱਸੋ, ਮੈਨੂੰ ਨਹੀਂ, ਮਤਲਬ ਇਹਨੂੰ ਐਂ ਦੱਸੋ ਵੀ ਰੇਟ ਬਹੁਤ ਘੱਟ ਹੈ।
ਰੇਟ ਇਹਦਾ ਭਾਈ ਇੱਟਾਂ ਦੇ ਭਾਅ ਹੈ, ਜਿੰਨੇ ਇੱਟਾਂ ਤੇ ਖਰਚਾ ਆਊਗਾ ਉਨਾ ਹੀ ਇਹ ਤੇ ਖਰਚਾ ਆਉਣਾ। ਇਹਦਾ ਰੇਟ ਹੈ ਸਿਰਫ 28 ਰੁਪਏ ਫੁੱਟ।
28 ਰੁਪਏ ਫੁੱਟ?
ਫਸਟ ਕੁਆਲਿਟੀ ਦੀ ਟਾਇਲ ਹੈ, ਪ੍ਰੀਮੀਅਮ ਦੀ ਟਾਇਲ ਹੈ, ਪਿਓਰ ਵਿਟਰੀਫਾਈਡ ਹੈ, ਅਨਬ੍ਰੇਕੇਬਲ ਹੈ, ਟੁੱਟਦੀ ਨਹੀਂ ਅਰ ਇਹ ਤੇ ਨਾ ਸਕ੍ਰੈਚ ਪਵੇ।
ਮੈਂ ਨਹੀਂ ਮੰਨਦਾ ਜੀ, ਨਕਲੀ ਨੇ।
ਨਕਲੀ ਕਿਉਂ ਨੇ ਵੀਰ? ਕੰਪਨੀ ਦੀਆਂ ਟਾਇਲਾਂ ਨੇ, ਕੱਲੀ ਕੱਲੀ ਟਾਇਲ ਦੇ ਉੱਤੇ ਸਲਿੱਪ ਲੱਗੀ ਹੋਈ ਹੈ, ਡਿਜ਼ਾਈਨ ਨੇਮ ਲਿਖਿਆ ਹੋਇਆ ਹੈ।
ਮੇਰੀ ਤਾਂ ਗੱਲ ਸੁਣੋ ਬਾਬੂ ਜੀ, ਸਾਡਾ ਗਵਾਂਢੀ ਲਿਆਇਆ ਹੈ, 50 ਰੁਪਏ ਆਈਆਂ ਨੇ।
ਉਹ ਵੱਡੇ ਭਾਈ, ਉਹ ਵੱਡੇ ਭਾਈ, ਸਾਡਾ ਫੈਕਟਰੀ ਰੇਟ ਹੈ, ਸਾਡਾ ਦੁਕਾਨਾਂ ਵਾਲਾ ਸ਼ੋਰੂਮ ਵਾਲਾ ਰੇਟ ਨਹੀਂ।
ਇੰਨਾ ਰੇਟ ਥੋੜੀ ਘੱਟ ਹੁੰਦਾ ਹੈ।
ਜਿਹੜੇ ਸ਼ੋਰੂਮ 5-5 ਲੱਖ ਰੁਪਏ ਕਿਰਾਏ ਤੇ ਨੇ, ਉਹ ਕਿਰਾਇਆ ਤਾਂ ਫਿਰ ਗਾਹਕ ਚੋਂ ਕੱਢਣਾ ਹੈ। ਸਾਡਾ ਤਾਂ ਆਪਦੀ ਫੈਕਟਰੀ ਹੈ, ਆਪਦਾ ਆਊਟਲੈਟ ਹੈ।
ਅੱਛਾ, ਜਿਹੜਾ ਉਹ ਕਹਿੰਦੇ ਹੁੰਦੇ ਨੇ ਹੋਲਸੇਲ ਆ ਜੀ?
ਹਾਂ, ਹੋਲਸੇਲ।
ਕਹਿਣ ਦਾ ਮਤਲਬ ਵਿੱਚ ਕੋਈ ਵਿਚੋਲਗਿਰੀ ਨਹੀਂ ਹੈਗੀ, ਤਾਂ ਕਰਕੇ ਟਾਈਲਾਂ ਇੰਨੀਆਂ ਸਸਤੀਆਂ ਪੈਂਦੀਆਂ ਨੇ।
ਅੱਛਾ ਜੀ।
ਜਿਹੜਾ ਤੁਹਾਡਾ ਗਵੰਡੀ 50 ਰੁਪਏ ਫੁੱਟ ਲੈ ਕੇ ਆਇਆ ਹੈ, ਉਹਦੇ ਨਾਲੋਂ ਟੌਪ ਦਾ ਮਾਲ ਹੋਊ। ਇਹ ਤੇ ਹੱਥ ਫੇਰ ਕੇ ਦੇਖੋ। ਇਹ ਕਾਰਵਿੰਗ ਦੇ ਵਿੱਚ ਹੈ, ਲਪਾਟੋ ਸੀਰੀਜ਼, ਲਪਾਟੋ। ਇਹ ਗਲੋਸੀ ਦੇ ਵਿੱਚ ਹੈ।
ਮੈਨੂੰ ਤਾਂ ਆ ਲੈ ਲਈ ਇੱਕ ਸਮੈਲੇ ਜੇ ਰੰਗ ਦੀ, ਤੂੰ ਪੋਚਾ ਲਾ ਕੇ ਤਾਂ ਰਾਜੀ ਨਹੀਂ ਹੈਗੀ, ਤੈਨੂੰ ਹੁਣੇ ਹੁਣੇ ਚਾਅ ਹੈ।
ਆਹੋ, ਮੈਨੂੰ ਤਾਂ ਆਪੇ ਨਹੀਂ ਚਾਅ ਹੈਗਾ, ਮੈਂ ਤਾਂ ਲਿਸ਼ਕਾ ਕੇ ਰੱਖਿਆ ਕਰੂੰ, ਭਾਵੇਂ ਚਿੱਟੀਆਂ ਲਵਾ ਲੈ।
28 ਰੁਪਏ ਫੁੱਟ ਦੇ ਵਿੱਚ ਆਹ ਟਾਇਲ ਹੈ, ਆਹ ਟਾਇਲ 28 ਰੁਪਏ ਫੁੱਟ, 2 ਬਾਈ 4।
ਅੱਛਾ।
ਇਹ 'ਚ ਚਾਹੇ ਤੁਸੀਂ ਜਿਹੜੀ ਮਰਜ਼ੀ ਸੀਰੀਜ਼ ਲੈ ਲਓ, ਲਾਈਟ ਲੈ ਲਓ, ਡਾਰਕ ਲੈ ਲਓ, ਕਾਰਵਿੰਗ ਲੈ ਲਓ, ਲਪਾਟੋ ਲੈ ਲਓ, ਕਿਹੜੀ ਮਰਜ਼ੀ ਸੀਰੀਜ਼ ਲੈ ਲਓ, ਇੱਕੋ ਹੀ ਭਾਅ, 28 ਰੁਪਏ ਫੁੱਟ।
ਇਹਨਾਂ ਦਾ ਵੀ ਆਹੀ?
ਇਹਨਾਂ ਦਾ ਵੀ ਸਭ ਦਾ। ਬੇਸ਼ੱਕ ਬਾਥਰੂਮਾਂ 'ਚ ਲਾਉਣੀ ਹੈ ਤੁਸੀਂ, ਬੇਸ਼ੱਕ ਕਿਤੇ ਲਾਉਣੀ ਹੈ।
ਬਸ ਫਿਰ ਬਾਊ ਜੀ, ਸਾਡੀ ਕੋਠੀ ਵਾਸਤੇ ਤਾਂ ਬੁੱਕ ਕਰਕੇ ਰੱਖ ਲਓ।
ਆਹ ਤੁਹਾਡੀ ਕੋਠੀ ਵਾਸਤੇ ਆ ਗਿਆ, ਜਿੱਥੇ ਤੁਹਾਡੀ ਕਾਰ ਖੜਨੀ ਹੈ, ਟਰੈਕਟਰ ਖੜਨਾ ਹੈ, ਗੱਡੀ ਖੜਨੀ ਹੈ। ਇਹ ਆ ਗਈ ਤੁਹਾਡੀ 16 ਬਾਈ 16 ਦੀ ਟਾਇਲ ਹੈ, ਚਾਹੇ ਇਹ ਤੇ ਦਾਣਿਆਂ ਦੀ ਭਰੀ ਹੋਈ ਟਰਾਲੀ ਚਾੜ ਦੋ।
ਇਹ ਅੱਛਾ ਜੀ।
ਲਿਆ ਵੀ ਦਿਖਾ ਮੁੰਡਿਆ।
ਨਾ ਟਰੈਕਟਰ ਤਾਂ ਨਹੀਂ ਛੱਡਦਾ ਜੀ, ਭੰਨ ਦੂ।
ਇਹ 12 mm ਮੋਟੀ ਹੈ, 12 mm ਮੋਟੀ, 12 mm ਮੋਟੀ।
12 mm, ਅੱਛਾ ਜੀ।
ਇਹਨੂੰ ਜਿੱਥੇ ਮਰਜ਼ੀ ਇਹ ਤੇ ਤੁਸੀਂ ਜਿੰਨਾ ਮਰਜ਼ੀ ਵਜਨ ਚਾੜ ਲਓ। ਇਹਦਾ ਕੁੱਲ ਰੇਟ 24 ਰੁਪਏ ਫੁੱਟ ਹੈ, 24 ਰੁਪਏ ਫੁੱਟ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਆ ਤੁਹਾਡੇ ਮੂਹਰੇ ਡਿਜ਼ਾਈਨਾਂ ਦੀ ਲਾਈਨ ਲੱਗੀ ਪਈ ਹੈ, ਸਿਰਫ 24 ਰੁਪਏ ਫੁੱਟ।
ਠੀਕ ਹੈ ਨਾ, ਫਿਰ ਜਿੱਥੇ ਆਪਾਂ ਲੋਕ ਟਾਇਲ ਲਾਉਣ ਨੂੰ ਕਹਿੰਦੇ ਤੇ ਉੱਥੇ ਆਹੀ ਲਾ ਦਾਂਗੇ।
ਹਾਂ,
ਲੋਕ ਟਾਇਲ ਤਾਂ ਬਹੁਤ ਮਹਿੰਗੀ ਪੈਂਦੀ ਹੈ, ਨਾਲੇ ਸੋਹਣੀ ਨਹੀਂ ਲੱਗਦੀ ਘਰਾਂ ਦੇ ਵਿੱਚ, ਘਾਹ ਉੱਗ ਜਾਂਦਾ ਹੈ, ਇਹ ਤੁਹਾਡੀ ਮਿੱਟੀ ਨਿਕਲਦੀ ਰਹਿੰਦੀ ਹੈ।
ਉਹਦੀਆਂ ਖੱਡਾਂ 'ਚ ਤਾਂ ਮਿੱਟੀ ਨਿਕਲਦੀ ਜੀ।
ਆਹ ਤੁਸੀਂ ਲਾਓ, ਸਾਰੀ ਜ਼ਿੰਦਗੀ ਵੀ ਤੁਹਾਡੀ ਟਾਇਲ ਕਿਤੇ ਨਹੀਂ ਜਾਂਦੀ।
ਇਸ ਤਾਂ ਡਿਜ਼ਾਈਨ ਵੀ ਕਿੰਨੇ ਐ।
ਅੱਛਾ ਆਜੋ ਤੁਹਾਨੂੰ ਹੋਰ ਦਿਖਾਵਾਂ। ਜੇ ਤੁਸੀਂ 2x4 ਨਹੀਂ ਲਾਉਣਾ ਚਾਹੁੰਦੇ, ਆਹ ਤੁਸੀਂ 4 ਫੁੱਟ ਬਾਈ 4 ਫੁੱਟ ਦੀ ਟਾਇਲ ਹੈ। ਜਿਵੇਂ ਤੁਹਾਡਾ 2x4 ਦਾ ਇੱਕ ਟਾਇਲ ਹੁੰਦੀ ਹੈ, ਉਹਦਾ ਜੋੜ ਪੈਂਦਾ, ਇਕੱਠੀ ਇੱਕੋ ਹੈ।
ਅੱਛਾ ਜੀ। ਇਹ ਮੈਨੂੰ
4 ਫੁੱਟ ਬਾਈ 4 ਫੁੱਟ ਦੀ, ਆਹ ਦੇਖੋ।
ਠੀਕ ਹੈ ਜੀ। ਫਿਰ ਐਡੀ ਸਾਡਾ ਬਾਥਰੂਮ ਹੈ ਤਾਂ ਇੱਕੇ ਲੱਗੂਗੀ ਜੀ ਉੱਥੇ ਤਾਂ।
ਇਹ ਨਾਲੇ ਇਹ ਬਾਥਰੂਮ 'ਚ ਨਹੀਂ ਲੱਗਦੀ, ਇਹ ਲੱਗੂਗੀ ਜਿੱਥੇ ਤੁਹਾਡੇ ਕਮਰੇ ਨੇ, ਡਰਾਇੰਗ ਰੂਮ ਹੈ, ਜਿੱਥੇ ਆਪਾਂ 2x4 ਲਾਉਣ ਨੂੰ ਕਹਿੰਦੇ ਸੀ।
ਅੱਛਾ ਜੀ। ਅੱਛਾ ਜੀ। ਹਾਂ, ਤਿਲਕਣੀ ਹੈ ਜੀ ਇਹ।
ਇਹ 4x4 ਹੈ, ਇਹਦੀ ਮੋਟਾਈ ਵੀ ਜ਼ਿਆਦਾ ਹੁੰਦੀ ਹੈ।
ਅੱਛਾ ਜੀ।
ਜਿੰਨਾ ਸਾਈਜ਼ ਵੱਡਾ ਹੋਈ ਚੱਲੂਗਾ, ਉਹਦੀ ਮੋਟਾਈ ਵੱਧ ਹੋਈ ਚੱਲੂਗੀ।
ਅੱਛਾ ਜੀ।
ਇਹਦਾ ਰੇਟ ਸੁਣ ਕੇ ਤੁਸੀਂ ਜਮੀ ਹੈਰਾਨ ਰਹਿ ਜਾਓਗੇ, ਫਿਰ ਤੁਸੀਂ ਕਹੋਗੇ ਵੀ ਇਹ ਜਮਾ ਨਕਲੀ ਹੈ।
ਕੀ ਰੇਟ ਆ ਜੀ ਇਹਦਾ?
ਇਹਦਾ ਰੇਟ 30 ਰੁਪਏ ਫੁੱਟ, ਸਿਰਫ 30 ਰੁਪਏ ਫੁੱਟ, Premium quality.
30 ਰੁਪਏ।
ਗੱਲ ਸੁਣ ਜੀ, ਨਾਲ ਤਾਂ ਘੱਟ ਲੱਗਣਗੀਆਂ ਹੈ, ਆਹੀ ਲੈ ਲਾਂਗੇ।
ਹਾਂ,
ਸਾਈਜ਼ ਵੱਡਾ ਹੋਊਗਾ, ਜੋੜ ਘਟਣਗੇ, ਕੋਠੀ 'ਚ ਸੋਹਣਾ ਵੱਧ ਲੱਗੂਗਾ।
ਠੀਕ ਹੈ ਜੀ।
ਇਸ ਤੋਂ ਬਾਅਦ ਜੇ ਇਦੋਂ ਵੀ ਵੱਡਾ ਸਾਈਜ਼ ਲਾਣਾ ਤੁਸੀਂ, ਆ ਜਾਓ। ਆ ਆ ਗਿਆ 32 64।
32 64 ਜੀ।
32 64, ਇਹ 5.5 ਫੁੱਟ ਲੰਬੀ ਹੈ ਟਾਇਲ।
ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ ਵੀ ਉਹੀ ਹੈ, ਸੇਮ ਹੈ, 30 ਰੁਪਏ ਫੁੱਟ।
ਸੇਮ ਹੈ ਜੀ। ਅੱਛਾ ਜੀ।
ਇਹ ਐਡੀ ਵੱਡੀ ਟਾਇਲ ਹੈ।
ਗੱਲ ਆਇਆ ਜੀ, ਇਹ ਆਪਣੀ ਵੀਡੀਓ ਬਹੁਤ ਦੁਨੀਆ ਦੇਖੂਗੀ, ਕਿਤੇ ਵੀਡੀਓ ਦੇਖ ਕੇ ਕੋਈ ਉਰੇ ਆ ਜੇ ਫਿਰ ਤੁਸੀਂ ਕਹਿ ਦੋ ਮੈਂ ਤਾਂ ਕਿਹਾ ਨਹੀਂ ਜੀ, ਮੁੱਕਰ ਜੋ।
ਨਾ ਤੁਹਾਡਾ ਵੀਡੀਓ ਆ ਕੇ ਦਿਖਾਣ ਸਾਨੂੰ, ਤੁਹਾਡੀ ਵੀਡੀਓ ਆ ਕੇ ਸਾਨੂੰ ਦਿਖਾਣ, ਅਸੀਂ ਜਮਾ ਵੀ ਨਹੀਂ ਮੁੱਕਰਦੇ, ਅਸੀਂ ਉਸੇ ਰੇਟ ਦੇ ਵਿੱਚ ਮਾਲ ਦੇਵਾਂਗੇ।
ਹੂੰ, ਬਸ ਠੀਕ ਹੈ ਜੀ। ਫਿਰ
ਆਜੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗਰਨੇਟ, ਜਿਹੜਾ ਕਿ ਰਸੋਈਆਂ 'ਚ ਲੱਗਣਾ, ਤੁਹਾਡੀ ਪੌੜੀਆਂ 'ਚ ਲੱਗਣਾ। ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ ਗਰਨੇਟ। ਚਾਹੇ ਮੂੰਹ ਦੇਖੀ ਚੱਲੋ ਕਿਚਨ 'ਚ, ਪੌੜੀ ਤੇ, ਕਿਤੇ ਸ਼ੀਸ਼ਾ ਲਾਉਣ ਦੀ ਲੋੜ ਨਹੀਂ।
ਕਹਿਣ ਦਾ ਭਾਵ ਗ੍ਰਨੇਡ ਦਾ ਮਤਲਬ ਬੰਬ।
ਬੰਬ, ਗਰਨੇਟ ਦਾ ਮਤਲਬ ਬੰਬ।
ਬੰਬ ਜੀ, ਠੀਕ ਹੈ ਜੀ।
ਇਹੋ ਜਿਹਾ ਗਰਨੇਟ ਤੁਹਾਨੂੰ ਕਿਤੇ ਨਹੀਂ ਮਿਲੂਗਾ, ਚਾਹੇ ਤੁਸੀਂ ਸ਼ੀਸ਼ਾ ਨਾ ਲਾਓ ਘਰ ਦੇ ਵਿੱਚ।
ਕਹਿਣ ਦਾ ਮਤਲਬ ਜੇ ਮੈਂ ਸੁਰਖੀ ਬਿੰਦੀ ਲਾਉਣੀ ਹੋਵੇ ਤਾਂ ਮੈਂ ਟਾਈਲਾਂ 'ਚ ਦੇਖ ਕੇ ਲਾ ਸਕਦੀ ਜਦੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਇਹ 'ਚ ਸੁਰਖੀ ਬਿੰਦੀ ਵੀ ਲਾ ਸਕਦੇ ਹੋ।
ਹਾਂ,
ਠੀਕ ਹੈ ਜੀ।
ਮੰਨਤਾ ਫਿਰ।
ਅਰੇ ਇਹਦਾ ਜਿਵੇਂ ਮਰਜ਼ੀ ਰਸੋਈ 'ਚ,
ਇਹ ਰਸੋਈ 'ਚ ਲੱਗੂਗਾ?
ਹਾਂ,
ਪੌੜੀ 'ਚ, ਜਿੱਥੇ ਮਰਜ਼ੀ ਇਹਨੂੰ ਲਾ ਸਕਦੇ ਹੋ।
ਠੀਕ ਹੈ। ਅੱਛਾ ਜੀ।
ਇਹਦੇ ਨਾਲ ਦਾ ਗ੍ਰੇਨਾਈਟ ਤੁਹਾਨੂੰ ਕਿਤੇ ਮਾਰਕੀਟ 'ਚ ਨਹੀਂ ਮਿਲੂਗਾ। ਆਮ ਤੌਰ ਤੇ ਰਾਜਸਥਾਨ ਦਾ ਗ੍ਰੇਨਾਈਟ ਰੱਖਦੇ ਨੇ, ਜਿਹਦੇ ਉੱਤੇ ਕਾਲੇ ਰੰਗ ਦੀ ਪਾਲਿਸ਼ ਮਾਰੀ ਹੁੰਦੀ ਹੈ।
ਅੱਛਾ ਜੀ। ਹੂੰ,
ਤੇ ਕੁਝ ਟਾਈਮ ਬਾਅਦ ਨਾ ਤਾਂ ਉਹਦਾ ਗੋਲਾ ਸੇਮ ਬਣਦਾ। ਜਿਹੜੇ ਆ 65-70 ਰੁਪਏ, 65 ਰੁਪਏ ਮਾਰਕੀਟ ਦੇ ਵਿੱਚ ਵਿਕੀ ਜਾਂਦੇ, ਉਹਨਾਂ ਦਾ ਨਾ ਗੋਲਾ ਬਣੇ, ਨਾ ਉਹਦਾ ਰੰਗ ਰਹੇ।
ਠੀਕ ਹੈ ਜੀ। ਕਹਿਣ ਦਾ ਭਾਵ ਕਹਿਣਾ ਕੁਛ, ਕਰਨਾ ਕੁਛ।
ਕਰਨਾ ਕੁਛ।
ਠੀਕ ਹੈ ਜੀ।
ਇਸ ਤੋਂ ਬਾਅਦ ਜੇ ਕਾਲਾ ਨਹੀਂ ਪਸੰਦ ਤੁਹਾਡੇ, ਆ ਜਾਓ। ਆਹ ਦੇਖੋ ਭੈਣ ਜੀ ਚਿੱਟਾ, ਆਹ ਲਫਾਫਾ ਚੜ੍ਹਿਆ ਚੜਾਇਆ ਕੰਪਨੀ ਦਾ, ਆਹ ਦੇਖੋ।
ਹਾਏ ਜੀ, ਕਿੰਨਾ ਸੋਹਣਾ ਦੇਖੀ।
ਆ ਜਾਓ, ਆਹ ਦੇਖੋ ਹੁਣ ਇਹ ਚ ਦੇਖੋ, ਇਹ ਚ ਸੁਰਖੀ ਬਿੰਦੀ ਵਧੀਆ ਲੱਗ ਸਕਦੀ ਹੈ।
ਇਹ ਕੀ ਰੇਟ ਪਊਗਾ? ਇਹ ਕੀ ਰੇਟ ਪੈਣੀ?
ਹਾਏ ਮੈਂ ਮਰ ਜਾ। ਚਿਲਕਦਾ ਜੀ, ਚਿਲਕਦਾ ਪੂਰਾ।
ਨਾ ਠੀਕ ਹੈ ਜੀ।
ਮੈਂ ਕਿਹਾ
ਇਹ ਸਿਰਫ ਇਹ ਲੋਕ 250-250 ਰੁਪਏ ਫੁੱਟ ਵੇਚੀ ਜਾਂਦੇ ਨੇ।
ਅੱਛਾ ਜੀ।
ਤੇ ਆਪਾਂ ਨੂੰ ਕੀ ਰੇਟ ਲਾਉਂਗੇ ਜੀ?
130 ਰੁਪਏ ਫੁੱਟ, ਸਿਰਫ 130 ਰੁਪਏ ਫੁੱਟ।
ਬਾਹੂ ਦਾ 30 30 ਚੱਲ ਰਿਹਾ, 30 30।
ਆ ਜਾਓ ਹੁਣ ਤੁਹਾਨੂੰ ਪਿਓਰ ਵਾਈਟ ਜਿਹੜਾ ਲੋਕੀ ਬਾਜ਼ਾਰ ਦੇ ਵਿੱਚ ਵੇਚ ਰਹੇ ਨੇ, ਜਿਹੜਾ ਲੋਕੀ ਬਾਜ਼ਾਰ ਦੇ ਵਿੱਚ ਵੇਚ ਰਹੇ ਨੇ, ਆਹ ਨਕਲੀ ਵਾਈਟ ਹੈ।
ਅੱਛਾ ਜੀ।
ਆਹ ਨਕਲੀ ਵਾਈਟ, ਨਾ ਤਾਂ ਇਹਦਾ ਗੋਲਾ ਬਣੇ, ਦੇਖੋ ਇਹਦਾ ਜੀ ਕਿੰਨਾ ਫਰਕ ਹੈ।
ਇਹ ਨਕਲੀ, ਹਾਂ। ਨਾ ਬਾਬੂ ਜੀ, ਚੀਜ਼ ਦੇਖ ਕੇ ਪਤਾ ਲੱਗਦਾ, ਉਹ ਦੇਖਣ ਨੂੰ ਇਹ ਸੋਹਣਾ ਲੱਗਦਾ ਜੀ।
ਹਾਂ, ਇਹਦਾ ਨਕਲੀ ਗੋਲਾ ਬਣੂਗਾ,
ਹਾਂ,
ਹੂੰ ਹੂੰ
ਗੋਲਾ ਨਹੀਂ ਬਣਦਾ ਇਹਦਾ, ਇਹ ਨਕਲੀ ਗਰਨੇਟ ਹੈ।
ਆ ਪਤਾ ਲੱਗਦਾ ਜੀ ਆਸੀ
ਠੀਕ ਹੈ ਜੀ।
ਹਾਂ, ਆ ਜਾਓ ਹੁਣ ਤੁਹਾਨੂੰ ਅਸਲੀ ਗਰਨੇਟ ਦਿਖਾਉਂਦੇ ਆ।
ਦੇਖੋ।
ਜਾਓ, ਅਸਲੀ ਨੈਨੋ ਵਾਈਟ ਜੇ ਲੈਣਾ ਹੈ,
ਕਹਿਣ ਦਾ ਬਾਬਾ ਬੰਬ ਦੋ ਹੀ ਨੇ ਜੀ।
ਆ ਲਓ ਜੀ, ਅਸਲੀ ਨੈਨੋ ਵਾਈਟ ਹੈ ਇਹ।
ਹੂੰ।
ਇਹਦਾ ਗੋਲਾ ਸੇਮ ਬਣੂਗਾ ਜਿਵੇਂ ਤੁਹਾਨੂੰ ਦਿਖ ਰਿਹਾ ਹੈ ਚਿੱਟਾ, ਅੱਗੇ ਟੱਕਰ 'ਚ ਵੀ ਤੁਹਾਡਾ ਸੇਮ ਬਣੂਗਾ। ਚਾਹੇ ਤੁਸੀਂ ਇਹਨੂੰ ਪੌੜੀ ਚਲਾਓ, ਚਾਹੇ ਇਹਨੂੰ ਤੁਸੀਂ ਕਿਚਨ ਚਲਾਓ, ਚਾਹੇ ਪੋਰਚ ਚਲਾਓ, ਚਾਹੇ ਪਿੱਲਰਾਂ ਤੇ ਲਾਓ, ਜਿੱਥੇ ਮਰਜ਼ੀ ਗਰਨੇਟ ਤੁਸੀਂ ਇਸਤੇਮਾਲ ਕਰਨਾ ਹੈ ਉੱਥੇ ਤੁਸੀਂ ਆਹ ਕੁਆਰਟਸ ਇਸਤੇਮਾਲ ਕਰ ਸਕਦੇ ਹੋ।
ਇਹ ਕੀ ਰੇਟ ਪਊਗਾ ਜੀ?
ਇਹ ਵੀ ਉਹੀ ਰੇਟ ਹੈ, ਉਹੀ ਰੇਟ।
ਉਹੀ ਰੇਟ ਜੀ।
ਜੇ ਇਹ 'ਚ ਸਸਤੇ ਲੈਣੇ ਨੇ, ਜਿਵੇਂ ਆਹ ਨਕਲੀ ਆ ਗਿਆ ਜਿਹਦਾ ਗੋਲਾ ਨਹੀਂ ਬਣਦਾ, ਆਹ ਵਾਈਟ,
ਬੱਲੇ ਬੱਲੇ। ਅੱਛਾ ਜੀ। ਇਹ ਨਕਲੀ ਤਾਂ ਬਸ ਕੱਲਾ ਦਿਖਾਉਣ ਵਾਸਤੇ ਹੀ ਰੱਖਿਆ ਹੋਇਆ ਜੀ।
ਇਹ ਨਕਲੀ ਹੈ ਸਿਰਫ 100 ਰੁਪਏ ਫੁੱਟ।
ਹੂੰ ਹੂੰ।
ਅਗਲੇ ਨੂੰ ਸਿਰਫ ਦਿਖਾਉਣ ਵਾਸਤੇ ਰੱਖਿਆ ਵੀ ਭਾਈ ਇਹਦਾ ਗੋਲਾ ਬਣਦਾ ਨਹੀਂ, ਦੇਖਣ ਨੂੰ ਉਹ ਵੀ ਚਿੱਟਾ ਇਹ ਵੀ ਚਿੱਟਾ ਹੈ, ਪਰ ਇਹ ਕਰੀਮ ਹੈ ਸਾਈਡ ਤੋਂ, ਇਹਦਾ ਗੋਲਾ ਬਣਦਾ ਨਹੀਂ, ਉਹਦਾ ਗੋਲਾ 100% ਉਵੇਂ ਹੀ ਬਣੂਗਾ ਜਿਵੇਂ ਮੂਹਰੇ ਹੈ ਉਵੇਂ ਹੀ ਸਾਈਡ ਤੇ।
ਠੀਕ ਹੈ ਜੀ। ਠੀਕ ਹੈ ਜੀ, ਸਮਝ ਗਏ ਜੀ। ਵਾਹ, ਕਿਆ ਬਾਤ ਹੈ ਜੀ, ਜਮੀ ਸਿਰੀ ਕਰਿਆ ਪਿਆ ਬਾਬੂ ਜੀ।
ਆ ਸਰਮਈ ਰੰਗ ਵੀ ਹੈਗਾ ਜੀ, ਜੇ
ਹੂੰ
ਹਾਂਜੀ ਹਾਂ, ਇਹ 'ਚ ਆਪਣੇ ਲਵੇ ਗ੍ਰੇ ਕਲਰ ਮਿਲ ਜੂ, ਗ੍ਰੇ ਕਲਰ ਵੀ ਮਿਲ ਜੂ, ਸਾਰੇ ਕਲਰ ਸਾਰੇ ਮਿਲ ਜਾਣਗੇ ਜੀ।
ਸਰਮਈ ਲੈਣਾ ਹੋਇਆ। ਹਾਂ, ਮੈਂ ਕਿਹਾ ਦੇਖ ਲੈ।
ਜੇ
ਵੈਸੇ ਬਾਬੂ ਜੀ ਐ ਹੋ ਸਕਦਾ ਹੈ ਵੀ ਜੇ ਬੰਦਾ ਚਾਹੇ ਤਾਂ ਹਰੇਕ ਦਾ ਭੋਰਾ ਭੋਰਾ ਪੀਸ ਜਾਂ ਲਾ ਲੇ ਹਰੇਕ ਤਰ੍ਹਾਂ ਦਾ।
ਹੂੰ।
ਨਹੀਂ, ਹਰੇਕ ਤਰ੍ਹਾਂ ਦਾ ਐ ਜੀ, ਅੱਡ ਅੱਡ
ਸੋਹਣੇ ਬਾਲੇ ਨੇ।
ਉਹ ਕਿਉਂ ਭੈਣ ਦੀ ਬੌਲੇ ਵਾਲੀਆਂ ਗੱਲਾਂ ਕਰਦੀਆਂ ਤੂੰ ਇਹਨੂੰ, ਇੰਨੀ ਪੜ੍ਹੀ ਲਿਖੀ ਨਹੀਂ ਹੈਗੀ ਜੀ ਇਹ ਨਹੀਂ।
ਥਾਂ ਤੇ ਲਾ ਸਕਦੇ ਹੋ, ਅੱਡ ਅੱਡ ਥਾਂ ਤੇ ਲਾ ਸਕਦੇ ਹੋ ਜੀ। ਜਿਵੇਂ ਰਸੋਈ 'ਚ ਲਹਿਦਾ ਲਾ ਲਿਆ, ਪੌੜੀ 'ਚ ਲਹਿਦਾ ਲਾ ਲਿਆ, ਤੇ ਪੋਰਚ 'ਚ ਪਿੱਲਰਾਂ 'ਚ ਇੱਕੋ ਨਾਲ ਦਾ ਲਾ ਲਿਆ, ਲੱਗੂਗਾ ਤਾਂ ਇੱਕੋ ਨਾਲ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਇੱਕ ਨਾਲ ਦੀ ਸੋਹਣਾ ਲੱਗੂ ਜੀ। ਹੁਣ ਤਾਕੀਆਂ ਵਾਲੇ ਕੱਪੜੇ ਪਾ ਲਾ ਜੀ, ਕਿਹੜੇ ਹਿਸਾਬ ਨਾਲ ਜਚਣਗੇ ਜੀ?
ਅਰ ਸਾਡੇ ਤੋਂ ਜਿਹੜੀ ਵੀ ਚੀਜ਼ ਲੈ ਕੇ ਜਾਓਗੇ, ਸਾਡੀ 20 ਸਾਲ ਤੱਕ ਦੀ ਲਿਖਤ 'ਚ ਗਰੰਟੀ ਹੋਊਗੀ ਵੀ 20 ਸਾਲ ਤੱਕ ਸਾਡੀ ਚੀਜ਼ ਖਰਾਬ ਹੋ ਜੇ, ਪੱਕਾ ਬਿੱਲ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੱਕਾ ਬਿੱਲ ਦਊਂਗੇ ਜੀ?
20 ਸਾਲ GST ਕੋਈ ਨਹੀਂ ਲਾਉਂਦੇ, ਪੱਕਾ ਬਿੱਲ ਮਿਲੂਗਾ।
ਠੀਕ ਹੈ ਜੀ।
ਟੈਕਸ ਇਹਦੇ ਵਿੱਚੇ ਲੱਗਿਆ ਹੋਇਆ ਇਹਨਾਂ ਰੇਟਾਂ ਦੇ ਵਿੱਚ, ਕੋਈ ਉੱਤੋਂ ਟੈਕਸ ਨਹੀਂ ਲਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਕਈ ਲੋਕ ਰੇਟ ਦੱਸ ਦਿੰਦੇ ਨੇ ਪਰ ਉੱਤੋਂ ਟੈਕਸ ਲਾ ਦਿੰਦੇ ਨੇ, ਪਰ ਇਹ 'ਚ ਕੋਈ ਟੈਕਸ ਨਹੀਂ, ਸਾਰਾ ਕੁਝ ਇਨਕਲੂਡ ਹੈ।
ਠੀਕ ਹੈ ਜੀ।
ਪਲੱਸ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਅਸੀਂ ਗਿਫਟ ਜ਼ਰੂਰ ਦੇਵਾਂਗੇ ਖਰੀਦ ਤੇ।
ਵਾਹ ਜੀ ਵਾਹ, ਵਾਹ ਜੀ।
ਜਿਹੜਾ ਵੀ ਤੁਹਾਡੀ ਵੀਡੀਓ ਆ ਕੇ ਦਿਖਾਊਗਾ ਵੀ ਵੀਡੀਓ ਸ਼ੇਅਰ ਕਰਕੇ ਆਏ ਆ, ਤਾਂ ਉਹਨੂੰ ਇੱਕ ਗਿਫਟ ਜ਼ਰੂਰ ਦੇਵਾਂਗੇ।
ਲਓ ਵੀ ਦੋਸਤੋ, ਜਰੂਰ ਇੱਥੇ ਵਿਜ਼ਿਟ ਕਰੋ, ਠੀਕ ਹੈ? ਵਿਜ਼ਿਟ ਕਰਕੇ ਦੇਖੋ ਇੱਥੇ ਕਿੰਨੀ ਕੁਆਲਿਟੀ ਹੈ ਤੇ ਕਿੰਨੀ ਵੈਰਾਈਟੀ ਹੈ।
ਮਿੱਤਰੋ, ਤੁਹਾਨੂੰ ਦੱਸਾਂ ਇਹਦਾ ਐਡਰੈਸ ਵੀ ਕਿੱਥੇ ਆਣਾ ਹੈ। ਆ ਜਾਓ ਮਿੱਤਰੋ, ਪਿੰਡ ਹਮੀਰਗੜ੍ਹ ਆ, ਸਾਹਮਣੇ ਹੈ ਬਿਆਸ ਘਰ, ਤੇ ਸਕਰੀਨ ਤੇ ਫੋਨ ਨੰਬਰ ਦਿੱਤਾ ਹੋਇਆ ਹੈ। ਫੋਨ ਲਾ ਕੇ ਤੁਸੀਂ ਸਾਰੀ ਡਿਟੇਲ ਪੁੱਛ ਸਕਦੇ ਹੋ। ਧੰਨਵਾਦ।